ਅਸੀਂ ਇਹਨਾਂ ਨੂੰ ਦੁੱਗਰੀ ਤੋਂ ਲੈ ਕੇ ਆਏ ਸੀਗੇ, ਫੇਸ ਵਨ ਦੁੱਗਰੀ ਤੋਂ ਬਸੰਤ ਐਵੀਨਿਊ ਤੋਂ। ਤੇ ਉਸ ਟਾਈਮ ਦੀ ਕੰਡੀਸ਼ਨ ਵੀ ਤੁਸੀਂ ਦੇਖੋ ਕੀ ਸੀ, ਘਰ ਦੇ ਕੀ ਹਾਲਾਤ ਸੀਗੇ। ਤੇ ਅੱਜ waheguru ਜੀ ਦੀ ਕਿਰਪਾ ਦੇ ਨਾਲ ਮਾਤਾ ਜੀ ਬਿਲਕੁਲ ਹੀ ਠੀਕ ਆ, ਆਪਣੇ ਘਰ ਚੱਲੇ ਨੇ ਵਾਪਸ ਆਪਣੇ ਬੇਟੇ ਨਾਲ, ਕਿਉਂਕਿ ਉਹ ਇਕੱਲਾ ਹੀ ਰਹਿ ਰਿਹਾ ਰਜਨੀਸ਼ ਘਰ ਦੇ ਵਿੱਚ। ਤੇ ਘਰੇ ਸਾਫ਼ ਸਫਾਈ ਹੋ ਗਈ ਸੀ ਸਾਰੀ। ਕੋਸ਼ਿਸ਼ ਸੀ ਵੀ ਜਿੰਨਾ ਟਾਈਮ ਘਰ ਨਹੀਂ ਸਾਫ਼ ਹੁੰਦਾ ਓਨਾ ਟਾਈਮ ਅਸੀਂ ਵੀ ਮਾਤਾ ਨੂੰ ਨਹੀਂ ਭੇਜਣਾ। ਫਿਰ ਰਜਨੀਸ਼ ਨੇ ਜਾ ਕੇ ਘਰ ਦੀ ਸਫਾਈ ਕਰਾਈ, ਸਾਨੂੰ ਵੀਡੀਓ ਬਣਾ ਕੇ ਭੇਜੀ। ਬੰਦਾ ਸਦਰਾਂ ਨਾਲ ਘਰ ਬਣਾਉਂਦਾ, ਐਟ ਐਟ ਲਾ ਕੇ ਕਿੱਦਾਂ ਤੀਲਾ ਤੀਲਾ ਇਕੱਠਾ ਕਰਕੇ ਆਲਣਾ ਬਣਾਉਂਦਾ ਵਾ। ਪਰ ਉਸ ਆਲਣੇ ਦੇ ਵਿੱਚ ਜੋ ਹਾਲਾਤ ਬਣੇ ਹੋਏ ਸੀ, ਰੱਬ ਇਦਾਂ ਦੇ ਹਾਲਾਤ ਕਿਸੇ ਦੇ ਨਾ ਬਣਾਵੇ। ਲੋਕੀ ਤਾਨੇ ਮਿਹਣੇ ਮਾਰਨ ਜੋਗੇ ਆ, ਤੰਗ ਕਰਨ ਜੋਗੇ ਆ, ਨਾਲ ਖੜ ਕੇ ਕੋਈ ਰਾਜੀ ਨਹੀਂ। ਇਹ ਪਰਿਵਾਰ ਪਿਛਲੇ ਕਿੰਨੇ ਸਾਲਾਂ ਤੋਂ ਨਰਕ ਕੱਟ ਰਿਹਾ ਸੀ ਅੰਦਰ। ਪੰਜ ਪੰਜ ਛੇ ਛੇ ਸਾਲ ਹੋ ਗਏ ਸੀ ਇਹ ਘਰੋਂ ਬਾਹਰ ਹੀ ਨਹੀਂ ਸੀ ਨਿਕਲੇ। ਅੰਦਰ ਹੀ ਪਈ ਰਹੀ, ਅੰਦਰ ਹੀ ਪਈ ਰਹੀ। ਨਹਾਉਣਾ ਧੋਣਾ ਉੱਠਣਾ ਸਰੀਰ ਨੇ ਬੰਦ ਕਰਤਾ। ਗੰਦਗੀ ਦੇ ਢੇਰ ਲੱਗ ਗਏ, ਲੱਤਾਂ ਗਲ ਗਈਆਂ, ਬਿਲਕੁਲ ਹੀ ਜ਼ਖਮ ਹੋ ਗਏ, ਕੀੜੇ ਪੈ ਗਏ। ਹਾਂਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਵਨੀਤਾ ਗੁਪਤਾ ਤੇ ਵੀਨਾ ਗੁਪਤਾ ਦੋਨੋਂ ਮਾਵਾਂ ਧੀਆਂ, ਤੇ ਇੱਕ ਇਹਨਾਂ ਦਾ ਬੇਟਾ, ਬੇਟੇ ਦਾ ਨਾਂ ਹੈਗਾ ਰਜਨੀਸ਼ ਗੁਪਤਾ। ਤੇ ਮਾਤਾ ਜੀ ਬਿਜਲੀ ਡਿਪਾਰਟਮੈਂਟ ਦੇ ਵਿੱਚ, ਇਲੈਕਟ੍ਰਿਸਿਟੀ ਡਿਪਾਰਟਮੈਂਟ ਦੇ ਵਿੱਚ ਐਜ ਏ ਕੈਸ਼ੀਅਰ ਜੌਬ ਕਰਦੇ ਸੀਗੇ ਮਾਡਲ ਟਾਊਨ। ਤੇ ਅਸੀਂ ਇਹਨਾਂ ਨੂੰ ਦੁੱਗਰੀ ਤੋਂ ਲੈ ਕੇ ਆਏ ਸੀਗੇ, ਫੇਸ ਵਨ ਦੁੱਗਰੀ ਤੋਂ ਬਸੰਤ ਐਵੀਨਿਊ ਤੋਂ। ਤੇ ਉਸ ਟਾਈਮ ਦੀ ਕੰਡੀਸ਼ਨ ਵੀ ਤੁਸੀਂ ਦੇਖੋ ਕੀ ਸੀ, ਘਰ ਦੇ ਕੀ ਹਾਲਾਤ ਸੀਗੇ। ਤੇ ਅੱਜ waheguru ਜੀ ਦੀ ਕਿਰਪਾ ਦੇ ਨਾਲ ਮਾਤਾ ਜੀ ਬਿਲਕੁਲ ਹੀ ਠੀਕ ਆ, ਆਪਣੇ ਘਰ ਚੱਲੇ ਨੇ ਵਾਪਸ ਆਪਣੇ ਬੇਟੇ ਨਾਲ, ਕਿਉਂਕਿ ਉਹ ਇਕੱਲਾ ਹੀ ਰਹਿ ਰਿਹਾ ਰਜਨੀਸ਼ ਘਰ ਦੇ ਵਿੱਚ। ਤੇ ਘਰੇ ਸਾਫ਼ ਸਫਾਈ ਹੋ ਗਈ ਸੀ ਸਾਰੀ। ਸਾਡੀ ਕੋਸ਼ਿਸ਼ ਸੀ ਵੀ ਜਿੰਨਾ ਟਾਈਮ ਘਰ ਨਹੀਂ ਸਾਫ਼ ਹੁੰਦਾ ਓਨਾ ਟਾਈਮ ਅਸੀਂ ਵੀ ਮਾਤਾ ਨੂੰ ਨਹੀਂ ਭੇਜਣਾ। ਫਿਰ ਰਜਨੀਸ਼ ਨੇ ਜਾ ਕੇ ਘਰ ਦੀ ਸਫਾਈ ਕਰਾਈ, ਸਾਨੂੰ ਵੀਡੀਓ ਬਣਾ ਕੇ ਭੇਜੀ, ਪੂਰੀ ਜਾਣਕਾਰੀ ਦਿੱਤੀ। ਤਾਂ ਫਿਰ ਸਾਡੇ ਸੇਵਾਦਾਰ ਟੀਮ ਮੈਂਬਰ ਵੀ ਅਸੀਂ ਉੱਥੇ ਭੇਜੇ, ਉਹਨਾਂ ਨੇ ਵੀ ਦੱਸਿਆ ਵੀ ਹਾਂ ਹੁਣ ਅੰਦਰੋਂ ਸਾਫ਼ ਸਫਾਈ ਹੋ ਗਈ ਹੈ ਸਾਰੀ। ਪਰ ਅਸੀਂ ਤਾਂ ਚਾਹੁੰਦੇ ਸੀ ਵੀ ਮਾਂ ਮਾਵਾਂ ਧੀਆਂ ਦੋਨੋਂ ਇੱਥੇ ਰਹਿਣ ਹਜੇ ਵੀ, ਚਲੋ ਵਨੀਤਾ ਦਾ ਵੀ ਮਨ ਲੱਗਿਆ ਹੋਇਆ, ਪਰ ਮਾਤਾ ਵੀ ਚਾਹੁੰਦੀ ਹੈ ਵੀ ਮੈਂ ਘਰੇ ਜਾਵਾਂ, ਮੇਰਾ ਬੇਟਾ ਇਕੱਲਾ, ਉਹਦੀ ਰੋਟੀ ਦਾ ਵੀ ਔਖਾ, ਘਰ ਵੀ ਇਕੱਲਾ ਸੁੰਨਾ ਛੱਡਣਾ। ਬੜੀਆਂ ਬੰਦਾ ਸਦਰਾਂ ਨਾਲ ਘਰ ਬਣਾਉਂਦਾ, ਐਟ ਐਟ ਲਾ ਕੇ ਕਿੱਦਾਂ ਤੀਲਾ ਤੀਲਾ ਇਕੱਠਾ ਕਰਕੇ ਆਲ੍ਹਣਾ ਬਣਾਉਂਦਾ ਵਾ, ਪਰ ਉਸ ਆਲ੍ਹਣੇ ਦੇ ਵਿੱਚ ਜੋ ਹਾਲਾਤ ਬਣੇ ਹੋਏ ਸੀ, ਰੱਬ ਇਦਾਂ ਦੇ ਹਾਲਾਤ ਕਿਸੇ ਦੇ ਨਾ ਬਣਾਵੇ। ਤੇ ਸਾਡਾ ਸਮਾਜ, ਸਾਡੀ society ਸਿਰਫ ਲੋਕੀ ਤਾਨੇ ਮਿਹਣੇ ਮਾਰਨ ਜੋਗੇ ਆ, ਤੰਗ ਕਰਨ ਜੋਗੇ ਆ, ਨਾਲ ਖੜ ਕੇ ਕੋਈ ਰਾਜੀ ਨਹੀਂ। ਇਹ ਪਰਿਵਾਰ ਪਿਛਲੇ ਕਿੰਨੇ ਸਾਲਾਂ ਤੋਂ ਨਰਕ ਕੱਟ ਰਿਹਾ ਸੀ ਅੰਦਰ। ਪੰਜ ਪੰਜ ਛੇ ਛੇ ਸਾਲ ਹੋ ਗਏ ਸੀ, ਇਹ ਘਰੋਂ ਬਾਹਰ ਹੀ ਨਹੀਂ ਸੀ ਨਿਕਲੇ ਕਦੇ। ਇਕੱਲਾ ਰਜਨੀਸ਼ ਜਾਂਦਾ ਸੀ ਬਾਹਰ। ਇਹ ਭੈਣ ਸਾਡੀ ਪੜ੍ਹੀ ਲਿਖੀ ਹੈ। ਕਿੰਨਾ ਪੜ੍ਹੀ ਹੈ ਵਨੀਤਾ ਤੂੰ?
ਇੰਟਰ ਕੀ ਹੈ ਬਾਰ੍ਹਵੀਂ।
ਇੰਟਰ ਕੀਤਾ ਹੋਇਆ, ਪਲੱਸ ਟੂ ਕੀਤੀ ਹੋਈ ਹੈ, ਹਨਾ। ਇੰਟੈਲੀਜੈਂਟ ਕੁੜੀ ਸੀਗੀ, ਬਸ ਅੰਦਰ ਹੀ ਪਈ ਰਹੀ, ਅੰਦਰ ਹੀ ਪਈ ਰਹੀ। ਨਹਾਉਣਾ ਧੋਣਾ ਉੱਠਣਾ ਸਰੀਰ ਨੇ ਬੰਦ ਕਰਤਾ। ਗੰਦਗੀ ਦੇ ਢੇਰ ਲੱਗ ਗਏ, ਲੱਤਾਂ ਗਲ ਗਈਆਂ ਬਿਲਕੁਲ ਹੀ, ਜ਼ਖਮ ਹੋ ਗਏ, ਕੀੜੇ ਪੈ ਗਏ। ਤੇ ਦੁਨੀਆਦਾਰੀ, ਚਾਚਾ, ਤਾਇਆ, ਮਾਮਾ, ਮਾਸੀ, ਭੂਆ, ਕੋਈ ਪਿੱਛੇ ਆਉਣ ਵਾਲਾ ਨਹੀਂ, ਕੋਈ ਆ ਕੇ ਦੇਖਣ ਵਾਲਾ ਨਹੀਂ, ਕੋਈ ਆ ਕੇ ਕਹਿਣ ਵਾਲਾ ਨਹੀਂ ਵੀ ਅਸੀਂ ਤੁਹਾਡੇ ਨਾਲ ਆ। ਉਹ ਤਾਂ ਭਲਾ ਹੋਵੇ ਸ਼ੁਭਮ ਸੈਣੀ ਜੀ ਦਾ, ਜਿਨ੍ਹਾਂ ਨੇ ਸਾਨੂੰ ਕਾਲ ਕਰਕੇ ਦੱਸਿਆ, ਵੀਡੀਓ ਬਣਾ ਕੇ ਭੇਜੀ। ਤੇ ਅੱਜ ਤੋਂ ਤਿੰਨ ਮਹੀਨੇ, ਸਾਢੇ ਤਿੰਨ ਮਹੀਨੇ ਪਹਿਲਾਂ ਸਤਾਈ ਤਿੰਨ ਪੱਚੀ ਨੂੰ ਅਸੀਂ ਇਸ ਪਰਿਵਾਰ ਨੂੰ ਲੈ ਕੇ ਆਏ ਸੀ ਉੱਥੇ। ਤੇ ਅੱਜ ਮਾਤਾ ਵੀਨਾ ਜੀ ਆਪਣੇ ਘਰ ਚੱਲੇ ਨੇ ਆਪਣੇ ਬੇਟੇ ਨਾਲ, ਤੇ ਵਨੀਤਾ ਗੁਪਤਾ ਭੈਣ ਹਜੇ ਸਾਡੇ ਕੋਲੇ ਰੁਕੇਗੀ ਇੱਥੇ, ਕਿਉਂਕਿ ਇਹਦਾ ਟ੍ਰੀਟਮੈਂਟ ਚੱਲਦਾ, ਇਹਦੇ ਹਜੇ ਭੈਣ ਦੇ ਪੱਟੀਆਂ ਹੁੰਦੀਆਂ ਲੱਤਾਂ ਤੇ, ਤੇ ਹਜੇ ਸਰੀਰ 'ਚ ਵੀ ਉਨੀ ਤਾਕਤ ਨਹੀਂ ਹੈਗੀ ਵੀ ਆਪਣੇ ਆਪ ਨੂੰ ਸੰਭਾਲ ਸਕੇ। ਸਾਰੇ ਅਰਦਾਸ ਕਰਿਓ ਇੱਕ ਦਿਨ ਵਨੀਤਾ ਭੈਣ ਵੀ ਆਪਣਾ ਜੀਵਨ ਆਪਣੇ ਪੈਰਾਂ ਤੇ ਹੋ ਕੇ ਬਤੀਤ ਕਰ ਸਕੇ ਤੇ ਇਹ ਪਰਿਵਾਰ ਇੱਕ ਖੁਸ਼ਹਾਲ ਪਰਿਵਾਰ ਵਾਂਗ ਜੀਵਨ ਬਤੀਤ ਕਰ ਸਕਣ ਉਸ ਘਰ 'ਚ। waheguru ਸੱਚੇ ਪਾਤਸ਼ਾਹ ਇਹਨਾਂ ਦੀਆਂ ਸਾਰੀਆਂ ਖੁਸ਼ੀਆਂ ਪੂਰੀਆਂ ਕਰ। ਤੇ ਤੁਹਾਡੀਆਂ ਦੁਆਵਾਂ ਨੇ, ਤੁਹਾਡੀਆਂ ਅਸੀਸਾਂ ਨੇ ਅੱਜ ਇਸ ਮਾਂ ਨੂੰ ਆਪਣੇ ਪੈਰਾਂ ਤੇ ਖੜਾ ਕੀਤਾ। ਨਹੀਂ ਤੇ ਇਹ ਤੋਂ ਵੀ ਨਹੀਂ ਤੁਰ ਹੁੰਦਾ ਸੀ, ਫੜ ਕੇ ਹੀ ਚੱਕ ਗੱਡੀ 'ਚ ਬਿਠਾਇਆ ਸੀ। ਇਹ ਵੀ ਵਿਚਾਰੀ ਮੰਜੇ ਤੇ ਬੈਠੀ ਸੀ। ਹੁਣ ਮਾਤਾ ਠੀਕ ਹੋ? ਖੜੇ ਹੋਵੋ। ਹੁਣ ਤੁਰ ਫਿਰ ਕੇ ਘਰੇ ਰੋਟੀ ਪਾਣੀ ਬਣਾ ਲਿਆ ਕਰੋਗੇ? ਇਹਦਾ ਖਾਣਾ ਦਾਣਾ ਬਣਾਇਆ ਕਰੋਗੇ?
मैं बना दिया करूँगा, मैं भी हेल्प करूँगा।
ਅੱਛਾ, ਤੂੰ ਵੀ ਹੈਲਪ ਕਰ।
I will also help her.
ਠੀਕ ਹੈ ਰਜਨੀਸ਼,
भी हेल्प करूँगा।
कोई तो हम कहने जा रहे हैं, हमारी हालत में आए थे, अच्छी हालत में भेज रहे हैं आपको बहुत बहुत।
ठीक। नहीं नहीं, हम नहीं भेज रहे, भगवान ने। हमने क्या किया? हमने कुछ भी नहीं किया माँ।
आपने इतनी बड़ी संस्था इकट्ठा किया है।
नहीं नहीं, वो करने कराने वाला तो वही है सबका, है ना। आप यीशु को मानते हो?
वही है सब करने वाले। उन्होंने हमें भेजा, उन्होंने हमें वहाँ पे
माध्यम बनाया ना, आपको माध्यम बनाया।
भेजकर एक जरिया बनाया और उन्होंने आपको ठीक कर दिया है।
हाँ जी।
वही आपको अब घर भेज रहे हैं।
और आपने सेवा भी करवाया, आपने इतना सेवा नहीं करवाया।
हाँ, सब करेंगे, वही करवाने वाला है। ठीक है रजनीश भाई, माँ का ख्याल रखना है पूरा, पक्का promise?
Okay sir, promise sir.
हाँ ठीक है। ਤੂੰ ਕੀ ਕੰਮ ਕਰਦਾ ਹੁਣ?
अभी तो फिलहाल कंटेंट जो लिखने का ही है, थोड़ा कंटेंट राइटिंग का है, टेक टेक्निकल राइटिंग जो होती है, टेक्निकल जर्नल्स।
ਰਾਈਟ ਹੁੰਦਾ। ਠੀਕ ਹੈ ਬੇਟਾ, ਠੀਕ ਹੈ, ਠੀਕ। ਚਲੋ ਜੀ, ਸੰਗਤ ਨੂੰ ਵੀ ਬੇਨਤੀ ਹੈ, ਜੇ ਕੋਈ ਭੈਣ ਭਰਾ ਰਜਨੀਸ਼ ਨੂੰ ਜੌਬ ਦੇ ਸਕਦਾ, ਦੁੱਗਰੀ ਇਲਾਕੇ 'ਚ ਇਹ ਬੱਚਾ ਰਹਿੰਦਾ ਵਾ ਤੇ ਇਹਦੇ ਉੱਪਰ ਜ਼ਿੰਮੇਵਾਰੀ ਹੈ ਆਪਣੀ ਮੰਮੀ ਦੀ ਤੇ ਆਪਣੀ ਸਿਸਟਰ ਦੀ, ਤੇ ਜੇ ਇਹਨੂੰ ਕੋਈ ਚੰਗੀ ਜੌਬ ਮਿਲ ਜਾਵੇ, ਇਹ ਮੰਗ ਕੇ ਨਹੀਂ ਖਾਣਾ ਚਾਹੁੰਦਾ, ਇਹ ਕਿਰਤ ਕਰਕੇ ਖਾਣਾ ਚਾਹੁੰਦਾ।
हाँ जी। Yeah, I want to stand on my feet, मैं खड़ा होना चाहता हूँ and it should be new start for me कि एक नया स्टार्ट हो, जो एक स्क्रैच से स्टार्ट होता है। जैसे कोई चीज़ ख़त्म हो जाती है, फिर से एक इमर्ज होती है, जैसे पौधा मुरझा जाता है, फिर उसको एक एक समझदार माली जो होता है उसको वाइटलाइज करता है, उसको रिवाइटलाइज करता है कि वो फिर दोबारा खड़ा हो जाए। तो इसी तरीके से मैं चाहता हूँ कि फिर से मैं लाइफ में स्टैंड करूँ, जो मेरी एक पोजीशन थी पहले वो फिर से रिगेन हो जाए।
Computer centre.
Centre, हाँ जी, हाँ जी।
ਯਾਨੀ ਕਿ ਇਹਨੇ ਚੰਗੀ ਜੌਬ ਕੀਤੀ ਹੋਈ ਹੈ ਵੀਰ ਨੇ, ਪਰ ਕੁਝ ਹਾਲਾਤ ਫੈਮਿਲੀ 'ਚ ਇਦਾਂ ਦੇ ਹੋ ਗਏ, ਪਾਪਾ ਦੀ ਡੈਥ ਹੋ ਗਈ, ਮੰਮਾ ਬਿਮਾਰ ਹੋ ਗਏ, ਸਿਸਟਰ ਬਿਮਾਰ ਹੋ ਗਏ, ਇਹ ਖੁਦ ਵੀ ਮਤਲਬ ਡਿਪਰੈਸ ਹੋ ਗਿਆ ਫਿਰ ਉਸ ਤੋਂ ਬਾਅਦ।
Yeah.
ਤੇ ਹੁਣ ਰਜਨੀਸ਼ ਉੱਠ ਕੇ ਖੜਾ ਹੋਣਾ ਚਾਹੁੰਦਾ, ਤਾਂ ਪਲੀਜ਼ ਸਪੋਰਟ ਕਰੋ। ਜੇ ਕੋਈ ਭੈਣ ਭਰਾ ਇਹਨਾਂ ਨੂੰ ਜੌਬ ਦੇ ਸਕਦਾ ਤਾਂ ਜ਼ਰੂਰ ਦਿਓ।
हाँ।
waheguru ਜੀ ਕਾ ਖਾਲਸਾ, waheguru.